Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੋਣਗੇ ਦਰਸ਼ਨ। ਸਾਧ ਸੰਗਤ, ਇੱਕ ਆਹ ਕਾਰਜ ਕਰਿਓ, ਦਸੰਬਰ ਦੇ ਮਹੀਨੇ ਦੇ ਵਿੱਚ ਸਾਰੀਆਂ ਹੀ ਜਿਹੜੀਆਂ ਮਨੋਕਾਮਨਾਵਾਂ ਨੇ ਪੂਰੀਆਂ ਹੋ ਜਾਣਗੀਆਂ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝਣ ਲੱਗੇ। ਪਹਿਲਾਂ ਤੇ ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕਿਹਨੂੰ ਹੁੰਦੇ ਨੇ? ਜਿਹੜਾ ਉਹਦਾ ਬਚਨ ਮੰਨਦਾ ਹੈ, ਜਿਹੜਾ ਉਹਦੇ ਬਚਨਾਂ ਤੇ ਤੁਰ ਪੈਂਦਾ ਹੈ, ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਗੱਲ ਨੂੰ ਮੰਨ ਲੈਂਦਾ ਹੈ। ਇੱਕ ਬੇਨਤੀ ਹੋਰ ਕਰਾਂ, ਸਾਰੀਆਂ ਮਨੋਕਾਮਨਾ, ਬੰਦਾ ਕਹਿੰਦਾ ਮੈਨੂੰ ਆਹ ਵੀ ਮਿਲ ਜੇ, ਉਹ ਵੀ ਮਿਲ ਜੇ, ਮੇਰੇ ਕੋਲੇ ਆਹ ਵੀ ਹੋਵੇ, ਮੇਰੇ ਕੋਲੇ ਉਹ ਵੀ ਹੋਵੇ, ਬੜਾ ਕੁਝ ਮੰਗਦਾ ਹੈ, ਬੜਾ ਕੁਝ ਭਾਲਦਾ ਹੈ। ਪਰ ਸਤਿਗੁਰ ਕਹਿੰਦੇ ਨੇ ਹਰ ਇੱਕ ਚੀਜ਼, ਹਰ ਇੱਕ ਵਸਤੂ ਜਿਹੜੀ ਹੈ ਉਹ ਉਦੋਂ ਪ੍ਰਾਪਤ ਹੁੰਦੀ ਹੈ ਜਦੋਂ ਇਹ ਆਪਣੇ ਗੁਰੂ ਦੀ ਗੱਲ ਨੂੰ ਮੰਨ ਲੈਂਦਾ ਹੈ, ਆਪਣੇ ਗੁਰੂ ਦੀ ਗੱਲ ਤੇ ਭਰੋਸਾ ਕਰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਗੱਲ ਨੂੰ ਫੋਲੋ ਹੈ। ਜੇ ਸਤਿਗੁਰ ਨੇ ਕਿਹਾ ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ, ਤਾਂ ਇਹਨੇ ਬਾਣੀ ਗਾਉਣੀ ਸ਼ੁਰੂ ਕਰ ਦਿੱਤੀ। ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਭਰੋਸਾ ਰੱਖ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜੇ ਇਸ ਗੱਲ ਤੇ ਭਰੋਸਾ ਹੋ ਕੇ ਸਤਿਗੁਰ ਕਹਿੰਦੇ ਨੇ ਫਿਰ ਜੋ ਮਰਜ਼ੀ ਮੰਗ, ਤੈਨੂੰ ਗੁਰੂ ਕੇ ਦੀਦਾਰ ਵੀ ਹੋਣਗੇ, ਤੈਨੂੰ ਸਤਿਗੁਰ ਸੱਚੇ ਪਾਤਸ਼ਾਹ ਦਾ ਦੀਦਾਰਾ ਵੀ ਹੋਏਗਾ ਤੇ ਤੇਰੀਆਂ ਮਨੋਕਾਮਨਾਵਾਂ ਵੀ ਪੂਰੀਆਂ ਹੋ ਜਾਣਗੀਆਂ। ਤੇ ਸਾਧ ਸੰਗਤ, ਸਭ ਤੋਂ ਵੱਡੀ ਗੱਲ ਕੀ ਹੈ? ਸ਼ਬਦ ਸੁਰਤ ਧੁਨ ਚੇਲਾ। ਸਤਿਗੁਰ ਕਹਿੰਦੇ ਨੇ ਸ਼ਬਦ ਦੇ ਵਿੱਚੋਂ ਖੋਜ,
ਸ਼ਬਦ ਦੇ ਵਿੱਚੋਂ ਮੰਗੀ ਤੇ ਤੈਨੂੰ ਸਭ ਕੁਝ ਮਿਲੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹਰ ਇੱਕ ਚੀਜ਼, ਹਰ ਇੱਕ ਵਸਤੂ ਜਿਹੜੀ ਹੈ
ਉਹ ਤੈਨੂੰ ਬਖਸ਼ਿਸ਼ ਦੇਣੀ ਹੈ ਪਿਆਰਿਆ, ਤੈਨੂੰ ਘਬਰਾਉਣ ਦੀ ਜ਼ਰੂਰਤ ਨਹੀਂ, ਤੈਨੂੰ ਕਿਸੇ ਦਰ ਤੇ ਜਾ ਕੇ ਮੰਗਣ ਦੀ ਲੋੜ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਹੀ ਬਖਸ਼ਿਸ਼ ਕਰ ਦੇਣਗੇ। ਸਾਧ ਸੰਗਤ, ਬੜੀ ਵੱਡੀ ਕਿਰਪਾ ਕਰਦੇ ਨੇ ਸਤਿਗੁਰੂ ਜੀ, ਬੜੀ ਵੱਡੀ ਰਹਿਮਤ ਕਰਦੇ ਨੇ ਸਤਿਗੁਰੂ ਜੀ। ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਜੀ ਇੰਨੀ ਵੱਡੀ ਕਿਰਪਾ ਇੰਨੀ ਵੱਡੀ ਰਹਿਮਤ ਕਰਦੇ ਨੇ ਪਿਆਰਿਓ, ਕਦੇ ਆਪਾਂ ਸੋਚਿਆ ਵੀ ਨਹੀਂ ਹੋਣਾ।
ਕਰਦੇ ਨੇ,
ਇਸ ਕਰਕੇ ਬੇਨਤੀ ਕਰਾਂ, ਇਹ ਪੋਹ ਦਾ ਮਹੀਨਾ ਜਿੰਨੀ ਵੀ ਬਾਣੀ ਪੜ੍ਹੀ ਜਾਏਗੀ, ਸੇਵਾ ਸਿਮਰਨ ਹੋਏਗਾ, ਸਾਡੀਆਂ ਮਨੋਕਾਮਨਾ ਵੀ ਪੂਰੀਆਂ ਹੋ ਜਾਣਗੀਆਂ ਤੇ ਗੁਰੂ ਪਾਤਸ਼ਾਹ ਜੀ ਦੇ ਤੁਸੀਂ ਦਰਸ਼ਨ ਚਾਹੋਗੇ ਤੇ ਤੁਹਾਨੂੰ ਦਰਸ਼ਨ ਵੀ ਹੋ ਜਾਣਗੇ। ਬਸ ਸ਼ਬਦ ਦੀ ਕਮਾਈ ਦੀ ਲੋੜ ਹੈ। ਸਾਡੇ ਕੋਲੇ ਕਮਾਈ ਹੋਵੇ, ਸਾਡੇ ਕੋਲੇ ਧਨ ਹੋਵੇ ਇਕੱਤਰਿਤ ਸ਼ਬਦ ਦਾ, ਤੇ ਮੈਂ ਕਹਿੰਦਾ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਹੀ ਕਿਰਪਾ ਕਰ, ਐਸਾ ਗੁਰੂ ਤਰੁੱਠੇਗਾ ਪਿਆਰਿਓ, ਫਿਰ ਯਾਦ ਰੱਖਿਓ ਜੋ ਮਰਜ਼ੀ ਮੰਗ ਲਿਓ, ਸਾਹਮਣੇ ਸਤਿਗੁਰੂ ਜੀ ਆ ਕੇ ਖਲੋ ਜਾਂਦੇ ਨੇ। ਬਸ ਸ਼ਬਦ ਦੀ ਲੋੜ ਹੈ, ਕਮਾਈ ਦੀ ਲੋੜ ਹੈ। ਵਾਹਿਗੁਰੂ ਜੀ ਕਾ।